ਉੱਨੀ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਲਈ ਸਾਕ ਸੰਬੰਧੀਆਂ ਨੂੰ, ਪਰਿਵਾਰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਕੱਠਾ ਕੀਤਾ ਜਾਂਦਾ ਹੈ, ਭੋਜਨ ਛਕਾਏ ਜਾਂਦੇ ਨੇ। ਜਦੋਂ ਪੰਡਤ ਹਰਦਿਆਲ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਲੱਗਦਾ ਹੈ, ਆਪਣੀ ਬਾਂਹ ਉਤਾਂਹ ਕਰਦਾ ਹੈ, ਤਾਂ ਗੁਰੂ ਨਾਨਕ ਦੇਵ ਜੀ ਉਸ ਦੀ ਬਾਂਹ ਫੜ ਲੈਂਦੇ ਨੇ ਅਤੇ ਕਹਿੰਦੇ ਨੇ ਕਿ ਪੁਰੋਹਿਤ ਜੀ, ਪੰਡਤ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਧਾਗਾ ਕੀ ਹੈ? ਤਾਂ ਉਸ ਸਮੇਂ ਪੰਡਤ ਹਰਦਿਆਲ ਕਹਿੰਦੇ ਨੇ ਕਿ ਇਸ ਨੂੰ ਜਨੇਊ ਕਹਿੰਦੇ ਨੇ। ਇਹ ਧਾਗਾ ਪਾਉਣ ਨਾਲ ਤੁਸੀਂ ਉੱਚ ਜਾਤੀਆ ਹੋ ਜਾਓਗੇ ਸਮਾਜ ਦੇ ਵਿੱਚ ਅਤੇ ਧੁਰ ਦਰਗਾਹ ਦੇ ਵਿੱਚ ਵੀ ਤੁਸੀਂ ਉੱਚ ਜਾਤੀਏ ਹੀ ਮੰਨੇ ਜਾਓਗੇ। ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਉਸ ਪੰਡਤ ਨੂੰ ਕਹਿੰਦੇ ਨੇ ਕਿ ਇਹ ਧਾਗਾ ਤਾਂ ਥੋੜ੍ਹੇ ਸਮੇਂ ਬਾਅਦ ਟੁੱਟ ਜਾਏਗਾ ਅਤੇ ਉੱਚ ਜਾਤੀਆ ਉਹ ਹੈ ਜਿਹੜਾ ਚੰਗੇ ਕੰਮ ਕਰਦਾ ਹੈ ਤੇ ਨੀਚ ਜਾਤੀਆ ਸ਼ੂਦਰ ਉਹ ਹੈ ਜੋ ਮਾੜੇ ਕੰਮ ਕਰਦਾ ਹੈ। ਇਹ ਧਾਗਾ ਪਾਉਣ ਨਾਲ ਤਾਂ ਕੋਈ ਡਿਸਾਈਡ ਨਹੀਂ ਹੁੰਦਾ ਕਿ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ। ਤਾਂ ਉਸ ਸਮੇਂ ਪੰਡਤ ਹਰਦਿਆਲ ਕਹਿੰਦਾ ਹੈ ਕਿ ਇਹ ਰੀਤ ਤਾਂ ਸਾਡੀ ਕੁਲਾਂ ਤੋਂ ਚੱਲਦੀ ਆ ਰਹੀ ਆ, ਸਾਡੇ ਮਹਰਸ਼ੀ ਰਿਸ਼ੀ ਮੁਨੀ ਵੀ ਇਹ ਧਾਗਾ ਪਾਉਂਦੇ ਸੀ ਅਤੇ ਤੁਹਾਨੂੰ ਵੀ ਇਹ ਧਾਗਾ ਪਾਉਣਾ ਪੈਣਾ, ਇਹ ਜਨੇਊ ਧਾਰਨ ਕਰਨਾ ਪਏਗਾ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਜੇਕਰ ਮੈਨੂੰ ਜਨੇਊ ਪਾਉਣਾ ਹੈ ਤਾਂ ਇਹੋ ਜਨੇਊ ਪਾਓ ਜਿਹੜਾ ਕਦੇ ਗਲੇ ਨਾ, ਕਦੇ ਸੜੇ ਨਾ ਤੇ ਕਦੇ ਟੁੱਟੇ ਨਾ। ਤਾਂ ਪੰਡਤ ਹਰਦਿਆਲ ਹੈਰਾਨ ਹੋ ਕੇ ਕਹਿੰਦਾ ਹੈ ਕਿ ਇਹੋ ਜਿਹਾ ਧਾਗਾ ਕਿਹੜਾ ਹੈ, ਮੈਂ ਤਾਂ ਕਦੇ ਵੇਖਿਆ ਨਹੀਂ, ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਦੱਸੋ। ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਉਸ ਨੂੰ ਕਹਿੰਦੇ ਨੇ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੀ ਤਪਾਂਦੇ ਕੱਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜਿਨ ਗਲ ਚੱਲੇ ਪਾਏ। ਤਾਂ ਉਸ ਸਮੇਂ ਪੰਡਤ ਵੀ ਹੈਰਾਨ ਹੁੰਦਾ ਹੈ, ਆਸ-ਪਾਸ ਜਿਹੜੇ ਖੜ੍ਹੇ ਲੋਕ ਨੇ ਉਹ ਵੀ ਹੈਰਾਨ ਹੁੰਦੇ ਨੇ ਅਤੇ ਪੰਡਤ ਹਰਦਿਆਲ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆ ਕੇ ਫਿਰ ਕਹਿੰਦਾ ਹੈ ਕਿ ਬਾਲਕ, ਤੁਸੀਂ ਅਣਹੋਈਆਂ ਅਤੇ ਅਣਹੋਣੀਆਂ ਗੱਲਾਂ ਕਰ ਰਹੇ ਹੋ, ਇਹ ਧਾਗਾ ਕਿੱਥੋਂ ਮਿਲੇਗਾ? ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਵੀ ਥੋੜ੍ਹਾ ਜਿਹਾ ਉੱਚੇ ਸਵਰ ਦੇ ਵਿੱਚ ਕਹਿੰਦੇ ਨੇ ਕਿ ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਧਾਗਾ ਹੈ, ਇਹ ਜਨੇਊ ਹੈ, ਇਹ ਧੁਰ ਦਰਗਾਹ ਦੇ ਵਿੱਚ ਤੁਹਾਡੇ ਕੰਮ ਆਵੇਗਾ ਤੇ ਇਹ ਧਾਗਾ ਤਾਂ ਸਰੀਰ ਦੇ ਨਾਲ ਇੱਥੇ ਹੀ ਬਲ ਜਾਏਗਾ ਤੇ ਮੇਰੇ ਨਾਲ ਉੱਤੇ ਦਰਗਾਹ ਦੇ ਵਿੱਚ ਕਿੱਥੇ ਜਾਏਗਾ? ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਇੱਕ ਹੋਰ ਬਾਣੀ ਉਚਾਰਨ ਕਰਦੇ ਨੇ ਅਤੇ ਕਹਿੰਦੇ ਨੇ, ਤਗ ਨ ਇੰਦਰੀ ਤਗ ਨ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ, ਤਗ ਨ ਹੱਥੀਂ ਤਗ ਨ ਪੈਰੀ, ਤਗ ਨ ਜੀਵਾ ਤਗ ਨ ਅੱਖੀਂ, ਵੇ ਤੱਗਾ ਆਪੇ ਵੱਤੈ ਵਟ ਧਾਗੇ ਅਵਰਾਂ ਘੱਤੈ। ਇਹ ਗੱਲ ਸਿੱਧੀ ਪੁਰੋਹਿਤ ਤੇ ਢੁਕਦੀ ਸੀ, ਜਿਸ ਨੂੰ ਸੁਣ ਕੇ ਪੁਰੋਹਿਤ ਦੇ ਵੀ ਦੰਦ ਜੁੜ ਜਾਂਦੇ ਨੇ ਅਤੇ ਗੁਰੂ ਨਾਨਕ ਦੇਵ ਜੀ ਉਸ ਨੂੰ ਕਹਿੰਦੇ ਨੇ ਕਿ ਜਿਸ ਨੇ ਆਪ ਕਦੇ ਉੱਚ ਜਾਤੀਏ ਵਾਲੇ ਕੰਮ ਨਹੀਂ ਕੀਤੇ, ਜੋ ਆਪ ਆਪਣੀ ਇੰਦਰੀਆਂ ਦੇ ਉੱਤੇ ਕਾਬੂ ਨਹੀਂ ਕਰ ਸਕਦਾ, ਉਹ ਬੰਦਾ ਦੂਸਰਿਆਂ ਨੂੰ ਧਾਗੇ ਪਾ ਰਿਹਾ ਅਤੇ ਲੋਕਾਂ ਨੂੰ ਜਨੇਊ ਦਾ ਅਸਲੀ ਕਾਰਨ ਦੱਸ ਰਿਹਾ। ਇੰਨੀ ਗੱਲ ਸੁਣਨ ਤੋਂ ਬਾਅਦ ਪੰਡਿਤ ਵੀ ਹੈਰਾਨ ਹੁੰਦਾ ਹੈ ਅਤੇ ਆਸ-ਪਾਸ ਖੜ੍ਹੇ ਲੋਕ ਵੀ ਇਹ ਸੋਚੀਂ ਪੈ ਜਾਂਦੇ ਨੇ ਕਿ ਬਾਲਕ ਨਾਨਕ ਗੱਲ ਤਾਂ ਸੱਚੀ ਕਰ ਰਿਹਾ। ਜੇਕਰ ਜਾਣਕਾਰੀ ਚੰਗੀ ਲੱਗੇ, ਵੀਡੀਓ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।